ਜਿਹੜੀ ਆ ਮੈਂ ਤੁਹਾਨੂੰ ਸ਼ੁਰੂਆਤੀ ਦੌਰ 'ਚ ਹੀ ਕਿਹਾ ਵੀ ਧੀ ਦੇ ਜਿਹੜੇ ਦੂਰ ਦੂਰ ਤੱਕ ਚਰਚੇ ਹੋ ਰਹੇ ਨੇ, ਇਹੋ ਜਿਹਾ ਕਿਹੜਾ ਕੰਮ ਕਰਤਾ ਵੀ ਸਾਰੇ ਪਾਸੇ ਤੁਸੀਂ ਚਰਚੇ ਕਰਵਾਤੇ?
ਮੈਮ, ਇਹੋ ਜਿਹਾ ਤਾਂ ਮੈਂ ਕੁਛ ਵੀ ਨਹੀਂ ਕੀਤਾ ਜੀ। ਮੈਂ ਤਾਂ ਇੱਕ ਟਰੱਕ ਡਰਾਈਵਰ ਹਾਂ ਜੀ, ਉਹ ਵੀ ਮੈਂ ਆਪਣੀ ਫੈਮਿਲੀ ਕਰਕੇ ਕੰਮ ਕਰ ਰਿਹਾ ਜੀ, ਟਰੱਕ ਚਲਾ ਕੇ ਅਤੇ ਆਪਣਾ ਘਰ ਦਾ ਗੁਜ਼ਾਰਾ ਕਰ ਰਹੀ ਹਾਂ ਜੀ।
ਹੂੰ ਜੀ, ਜਿਵੇਂ ਤੁਸੀਂ ਕਿਹਾ ਵੀ ਟਰੱਕ ਡਰਾਈਵਰ ਹੋ, ਟਰੱਕ ਹੀ ਮਤਲਬ ਕਿਉਂ ਡਰਾਈਵ ਉਹਨੂੰ ਕਰਦੇ ਹੋ, ਕਿਉਂ ਇਹ ਰਸਤਾ ਚੁਣਿਆ ਇਧਰਲੇ ਪਾਸੇ?
ਮੈਮ ਦੇਖੋ, ਪਹਿਲਾਂ ਤਾਂ ਅਸੀਂ ਕੋਠੀਆਂ 'ਚ ਕੰਮ ਕਰਕੇ ਆਪਣਾ ਘਰ ਦਾ ਗੁਜ਼ਾਰਾ ਕੀਤਾ ਸੀ ਜੀ, ਅਤੇ ਫਿਰ ਅਸੀਂ ਇੱਧਰ ਰੈਂਟ 'ਤੇ ਆਏ ਤਾਂ ਉਸ ਹਿਸਾਬ ਨਾਲ ਫਿਰ ਸਾਡਾ ਨਾ ਘਰ ਦਾ ਬਹੁਤ ਮਾੜਾ ਹਾਲ ਹੋ ਗਿਆ ਸੀ ਅਤੇ ਸਾਨੂੰ ਕੋਈ ਰਸਤਾ ਨਜ਼ਰ ਨਹੀਂ ਆ ਰਿਹਾ ਸੀ। ਕੋਈ ਕੋਠੀਆਂ ਵਾਲਿਆਂ ਨੇ ਵੀ ਸਾਨੂੰ ਹਟਾ ਤਾ ਸੀ ਜੀ ਕੰਮ ਤੋਂ।
ਜੀ ਜੀ।
ਹਾਂਜੀ, ਅਤੇ ਜਿਹੜੇ ਹੁਣ ਇਹ ਸਾਡੇ ਆਸ ਪੜੋਸ ਦੇ ਝੁੱਗੀ ਵਾਲੇ ਸੀ, ਉਹਨਾਂ ਤੋਂ ਥੋੜ੍ਹੀ ਜਿਹੀ ਰਾਏ ਜਿਹੀ ਮਿਲੀ ਕਿ ਵੀ ਹਾਂ ਵੀ ਇੱਦਾਂ ਇੱਦਾਂ ਇਹ ਮਾਲ ਵੇਚ ਕੇ ਮਤਲਬ ਗੁਜ਼ਾਰਾ ਜਿਹਾ ਕਰਦੇ ਹਾਂ।
ਜੀ।
ਫਿਰ ਅਸੀਂ ਉਸ ਹਿਸਾਬ ਨਾਲ ਅੱਗੇ ਮੈਂ ਕੰਮ ਕਰਨਾ ਸ਼ੁਰੂ ਕੀਤਾ ਸੀ ਜੀ ਉਹਨਾਂ ਦੀ ਗੱਡੀਆਂ ਤੋਂ।
ਜੀ, ਘਰ ਦੇ ਵਿੱਚ ਕੋਈ ਹੋਰ ਪਾਪਾ ਜਾਂ ਕੋਈ ਬ੍ਰਦਰ ਟਰੱਕ ਚਲਾਉਂਦੇ ਸੀ?
ਨਹੀਂ ਜੀ, ਮੇਰੇ ਘਰ 'ਚ ਜੀ ਕੋਈ ਨਹੀਂ ਚਲਾਉਂਦਾ ਜੀ, ਮੈਂ ਹੀ ਚਲਾਉਂਦੀ ਹਾਂ ਜੀ।
ਜੀ, ਠੀਕ ਆ, ਮਤਲਬ ਦਿਨ ਦੇ ਟਾਈਮ ਹੀ ਟਰੱਕ ਚਲਾਉਂਦੇ ਹੋ ਤੁਸੀਂ?
ਹਾਂਜੀ, ਦਿਨ 'ਚ ਵੀ ਰਾਤ 'ਚ ਵੀ, ਜੇ ਗੇੜਾ ਆਉਂਦਾ ਤਾਂ ਫਿਰ ਜਾਣਾ ਹੀ ਪੈਂਦਾ ਜੀ।
ਜੀ, ਤੁਹਾਡੇ ਨਾਲ ਕੋਈ ਹੋਰ ਹੁੰਦਾ ਉਹ ਘਰੋਂ, ਅ, ਭੈਣ ਹੁੰਦੀ ਹੋ ਜਾਂ ਮੰਮੀ ਨਾਲ ਹੁੰਦੇ ਹੋਣਗੇ ਤੁਹਾਡੇ ਚਲਾਉਣ ਵੇਲੇ?
ਨਹੀਂ ਜੀ, ਮੰਮੀ ਤਾਂ ਨਹੀਂ ਹੁੰਦੇ ਜੀ, ਨਾ ਹੀ ਭੈਣ ਹੁੰਦੀ ਜੀ, ਨਾ ਨਾ ਜੀ ਭਾਈ ਹੁੰਦਾ ਜੀ। ਇੱਕ ਲੇਬਰ ਵਾਲਾ ਮੁੰਡਾ ਉਹ ਜਾਂਦਾ ਜੀ ਮੇਰੇ ਨਾਲ।
ਅੱਛਾ ਜੀ।
ਹਾਂਜੀ।
ਫਿਰ ਜਿੱਦਾਂ ਤੁਸੀਂ ਰਾਤ ਨੂੰ ਟਰੱਕ ਚਲਾਉਣੇ ਹੋ, ਕੋਈ ਅ, ਮਤਲਬ ਵੀ ਕਿਵੇਂ ਉਹ ਸਾਰੀ ਚੀਜ਼ ਕਿਵੇਂ ਹੈਂਡਲ ਕਰਦੇ ਹੋ?
ਬਸ ਜੀ, ਇੱਕ ਹੌਸਲਾ ਮਨ ਦੇ ਵਿੱਚ ਰੱਖ ਕੇ ਹੀ ਫਿਰ ਕਰਨਾ ਪੈਂਦਾ ਜੀ ਸਾਰਾ ਕੁਛ।
ਹੂੰ।
ਹਾਂਜੀ।
ਇੱਕ ਪਲੀਜ਼ ਮਾਈਂਡ ਨਾ ਕਰਿਓ, ਮੇਰਾ ਇੱਕ ਇਹ ਸਵਾਲ ਆ ਵੀ ਜਿੱਦਾਂ ਹਨਾ ਮੈਂ ਅ, ਕਿਹਾ ਸੀ ਵੀ ਜਿਹੜੇ ਟਰੱਕ ਡਰਾਈਵਰਾਂ ਤੇ ਸਿੱਧੇ ਇਲਜ਼ਾਮ ਲਾ ਦਿੱਤੇ ਜਾਂਦੇ ਨੇ ਵੀ ਉਹ ਭੁੱਕੀ ਖਾਂਦੇ ਨੇ, ਕਾਰਡ ਲਾਉਂਦੇ ਨੇ, ਤੁਸੀਂ ਤਾਂ ਨਹੀਂ ਕੁਝ ਐਦਾਂ ਖਾਂਦੇ ਪੀਂਦੇ ਹੈਗੇ?
ਨਹੀਂ ਮੈਮ, ਇੱਦਾਂ ਦਾ ਕੋਈ ਨਸ਼ਾ ਨਹੀਂ ਕਰਦੇ ਜੀ, ਕਿਉਂਕਿ ਮੈਂ ਆਪਣੀ ਫੈਮਿਲੀ ਦੇਖਣੀ ਜੀ। ਨਸ਼ੇ ਵਿੱਚ ਵੜ ਜਾ ਤਾਂ ਫਿਰ ਜੀ ਮੇਰੇ ਘਰ ਦਾ ਕੌਣ ਦੇਖੂਗਾ ਜੀ, ਕਿਉਂਕਿ ਜਿੱਦਾਂ ਕਿ ਮੇਰਾ ਭਾਈ ਨਸ਼ੇ ਵਿੱਚ ਵੜਿਆ ਰਹਿੰਦਾ ਜੀ ਹੁਣ।
ਹੂੰ। ਜੀ।
ਹਾਂਜੀ।
ਫਿਰ ਤੁਸੀਂ ਸਮਝਾਉਂਦੇ ਨਹੀਂ ਹੈਗੇ ਆਪਣੇ ਬ੍ਰਦਰ ਨੂੰ?
ਮੈਮ, ਸਮਝਾਉਂਦੇ ਆ ਜੀ, ਬਟ ਉਹ ਫਿਰ ਮੇਰੇ 'ਤੇ ਹੱਥਾਪਾਈ ਕਰਦਾ।
ਅੱਛਾ।
ਹਾਂਜੀ।
ਅੱਛਾ, ਮਤਲਬ ਵੀ ਜਿਹੜੇ ਤੁਹਾਡੇ ਬ੍ਰਦਰ ਨੇ ਉਹ ਕਿੰਨਾ ਲਈ ਉਹਨਾਂ ਦੀ ਕੰਪਨੀ ਉਹਨਾਂ ਦੀ ਕਿਹੋ ਜਿਹੀ ਹੈ, ਸੰਗਤ ਉਹਨਾਂ ਦੀ?
ਉਹਨਾਂ ਦੀ ਸੰਗਤ ਜੀ ਦੇਖੋ, ਜਿਹੜਾ ਮੇਰੇ ਤੋਂ ਛੋਟਾ ਭਾਈ ਆ, ਉਹਨੇ ਤਾਂ ਵਿਆਹ ਵੀ ਕਰਾ ਲਿਆ ਜੀ ਆਪਣਾ, ਅਤੇ ਉਹਦੀ ਕੁੜੀ ਵੀ ਹੈ ਇੱਕ ਇੱਕ ਸਾਲ ਦੀ, ਅਤੇ ਉਹ ਕੰਮ ਕਾਰ ਨਹੀਂ ਕਰਦਾ ਜੀ।
ਹੂੰ।